ਆਹ ਦੇਖੋ ਜੀ, ਜਿਹੜਾ ਦਰਿਆ ਦੇ ਲਾਗੇ ਲਾਗੇ ਲੱਗਦਾ ਪਿਆ ਹੈ, ਮਤਲਬ ਤੁਹਾਨੂੰ ਆਪ ਨੂੰ ਕੈਮਰੇ 'ਚ ਹੀ ਤੁਸੀਂ ਵੇਖ ਸਕਦੇ ਜੇ। ਆਹ ਦੇਖੋ ਜੀ, ਝੋਨਾ ਸਾਰਾ ਡੁੱਬ ਚੁੱਕਿਆ ਹੈ। ਇਸ ਤੋਂ ਪਿੱਛੇ ਸਾਰਾ 10,000 ਨਹੀਂ, 5000 ਦਾ ਕਿੱਲਾ ਮਤਲਬ ਇੱਧਰ ਬਣਦਾ ਸਾਡਾ, ਇਹ ਡੁੱਬ ਚੁੱਕਿਆ। ਜਿਹੜਾ ਆਹ ਥੋੜਾ ਬਚਾਈ ਖੜੇ ਅਸੀਂ, ਇੱਧਰ ਬੰਨ ਪਾਈ ਆਣੇ ਜੀ। ਅੱਜ 15 ਅਗਸਤ ਹੈ ਜੀ, 15 ਅਗਸਤ ਵਾਲੇ ਹਰ ਕੋਈ ਆਜ਼ਾਦੀ ਮਨਾ ਰਿਹਾ, ਪਰ ਸਾਨੂੰ ਕੋਈ ਆਜ਼ਾਦੀ ਨਹੀਂ। ਅਸੀਂ ਆਵਦਾ ਵੱਟ ਬੰਨੇ ਕਾਮਯਾਬ ਕਰਦੇ ਪਏ ਆਂ। ਆਹ ਬੰਨ ਬਣਾਈ ਆਣੇ ਜੀ, ਵਿੱਚੋਂ ਪਾਣੀ ਦੇ ਵਿੱਚੋਂ ਹੀ ਮਿੱਟੀ ਚੱਕ ਕੇ ਲਾਈ ਆਣੇ ਜੀ। ਕੋਈ ਇੱਥੇ ਕੋਈ ਮਹਿਕਮੇ ਸਾਨੂੰ ਆ ਕੇ ਨਹੀਂ ਸਹੂਲਤ ਦਿੱਤੀ, ਸਾਡਾ ਪਤਾ ਨਹੀਂ ਲਿਆ ਕਿ ਪਿੱਛੋਂ ਪਾਣੀ ਵੱਧ ਰਿਹਾ ਹੈ, ਘਟ ਰਿਹਾ ਹੈ, ਕੋਈ ਮਤਲਬ ਸਾਨੂੰ ਕੋਈ ਮੈਸੇਜ ਨਹੀਂ ਦਿੱਤਾ ਉਹਨਾਂ। ਕਿ ਅਸੀਂ ਆਵਦੀ ਹਿੰਮਤ ਨਾਲ, ਆਵਦੇ ਜੋਸ਼ ਨਾਲ ਅਸੀਂ ਇਹ ਕੰਮ ਕਰਦੇ ਪਏ ਆਂ, ਆਵਦੀ ਫਸਲ ਬਚਾਉਂਦੇ ਪਏ ਆਂ। ਤੇ ਜਿਹੜੀ ਡੁੱਬ ਚੁੱਕੀ ਉਹ ਤਾਂ ਡੁੱਬ ਚੁੱਕੀ ਹੈ, ਤੇ ਜਿਹੜੀ ਬਚਦੀ ਉਹ ਤਾਂ ਬਚਾਈਏ। ਇਹ ਘੱਟੋ ਘੱਟ ਜੀ ਇਹ ਫਾਟਾਂ ਬਹੁਤ ਇੱਧਰ ਨੀਵਾਂ ਥਾਂ ਜੀ ਸਾਡਾ, ਇੱਧਰ 2000 ਏਕੜ ਮਤਲਬ ਨਾਲ ਦੀ ਨਾਲ ਹੀ ਡੁੱਬ ਜਾਏਗੀ 1-2 ਘੰਟੇ 'ਚ ਹੀ, ਕਿਉਂਕਿ ਪਾਣੀ ਤੁਸੀਂ ਆਪ ਵੇਖ ਰਹੇ ਕੈਮਰੇ 'ਚ ਬਹੁਤ ਉੱਚਾ ਖੜਾ ਹੈ। ਤੇ ਇਧਰੋਂ ਅਸੀਂ ਬੰਨ੍ਹਿਆ ਹੈ, ਤੇ ਅੱਗੇ ਤਾਂ ਬਸ ਇਹ ਤੋਂ ਟੁੱਟਦਿਆਂ ਸਾਰ ਹੀ ਮਤਲਬ ਇਹਨੇ ਫਸਲ ਬਰਬਾਦ ਕਰ ਦੇਣੀ ਹੈ।
ਅੱਗੇ ਕਿਸ ਕਿਸ ਤਰ੍ਹਾਂ ਦੀ ਫਸਲ ਹੈ? ਝੋਨਾ ਹੈ ਜਾਂ ਹੋਰ ਵੀ ਕੋਈ ਫਸਲ ਬੀਜੀ ਹੋਈ?
ਝੋਨਾ ਹੈਗਾ, ਫਸਲਾਂ ਮਤਲਬ ਸਬਜ਼ੀਆਂ ਹੈਗੀਆਂ ਨੇ, ਪੱਠੇ ਹੈਗੇ ਨੇ, ਚਾਰਾ ਜਿਹੜਾ ਪਸ਼ੂਆਂ ਵਾਸਤੇ ਹੈ। ਤੇ ਨੁਕਸਾਨ ਤਾਂ ਬਹੁਤ ਹੋਵੇਗਾ ਜੀ ਸਾਡਾ। ਸਾਡੇ ਇੱਥੇ ਮਤਲਬ 250-300 ਕਿੱਲਾ ਤਾਂ ਮਤਲਬ ਹੋ ਚੁੱਕਾ ਹੈ ਜਿਹੜਾ।
ਤੁਹਾਡੇ ਇਕੱਲੇ ਪਿੰਡ ਦਾ ਹੀ?
ਹਾਂਜੀ, ਹਾਂਜੀ। ਮਤਲਬ ਜਿਹੜੀਆਂ ਨੀਵੀਂ ਨੀਵੀਂ ਫਾਟਾਂ ਨੇ ਸਾਰੀਆਂ ਪਾਣੀ ਨਾਲ ਭਰ ਚੁੱਕੀਆਂ ਨੇ। ਕੁਝ ਅਸੀਂ ਜੋ ਫਾਟਾਂ ਬਚਾਈ ਖੜੇ ਆਂ, ਉਹ ਆਪ ਹਿੰਮਤ ਕਰਦੇ ਪਏ ਆਂ। ਅੱਜ ਵੇਖ ਲਓ ਜੀ, 15 ਅਗਸਤ ਹੈ ਤੇ ਸਾਨੂੰ ਮਤਲਬ ਵੀ ਕੋਈ ਆਜ਼ਾਦੀ ਨਹੀਂ, ਅਸੀਂ ਆਵਦਾ ਇੱਥੇ ਲੱਗੇ ਖੜੇ ਆਂ। ਇਸ ਤੋਂ ਉੱਪਰ ਵੇਖੀਏ ਜੇ ਸੱਦਾ ਸਿੰਘ ਢਾਣੀ, ਗੁਲਾਬਾ ਭੈਣੀ, ਉਹ ਸਾਈਡ ਤਾਂ ਫਸਲਾਂ ਮਤਲਬ ਡੁੱਬ ਚੁੱਕੀਆਂ ਨੇ, ਰੇਤੇ ਵਾਲੀ ਭੈਣੀ, ਜੰਗੜ ਹੈ। ਬਾਕੀ ਆ ਨੀਵਾਂ ਦੋਨਾ ਨਾਨਕਾ ਆ ਗਿਆ, ਤੇਜਰ ਵੇਲਾ ਆ ਗਿਆ, ਇਹ ਵੀ ਇਲਾਕੇ ਜਿਹੜੇ ਨੇ ਮਤਲਬ ਦਰਿਆ ਦੀ ਮਾਰ 'ਚ ਆਏ ਪਏ ਨੇ। ਕੋਈ 2000 ਏਕੜ ਤਾਂ ਮਤਲਬ ਇਸ ਟਾਈਮ ਮਤਲਬ ਖਤਮ ਹੋ ਚੁੱਕੀ ਹੈ ਫਸਲ। ਇਹ ਨੁਕਸਾਨ ਸਾਡਾ ਅੱਗੇ ਵੀ ਸਰਕਾਰ ਨੂੰ ਅਪੀਲ ਹੈਗੀ ਹੈ ਵੀ ਪਹਿਲਾਂ ਵੀ ਅਸੀਂ ਬੇਨਤੀਆਂ ਕੀਤੀਆਂ ਨੇ ਬੜੀਆਂ ਵੀ ਦਰਿਆ ਨੂੰ ਡੂੰਘਾ ਕੀਤਾ ਜਾਵੇ, ਦਰਿਆ ਤੇ ਸਾਰਾ ਮਿੱਟੀ ਨਾਲ ਭਰਿਆ ਪਿਆ ਹੈ ਤੇ ਸਾਡੀ ਫਸਲਾਂ ਵਿੱਚੋਂ ਦਰਿਆ ਲੰਘਦਾ ਪਿਆ। ਕੀ ਦੱਸੋ ਜੀ, ਇਹਦੇ ਬਾਰੇ ਕੋਈ ਸਰਕਾਰ ਨਹੀਂ ਮੁੱਦਾ ਉਠਾਉਂਦੀ ਪਈ। ਹੁਣ ਇੱਧਰ ਕੈਮਰਾ ਤੁਸੀਂ ਮਾਰੋਗੇ, ਵਿੱਚ ਫਸਲਾਂ ਹੈਗੀਆਂ ਸੀ ਤੇ ਉਹ ਜਿਹੜੇ ਟਿੱਬੇ ਟੋਏ, ਮਿੱਟੀ ਉਵੇਂ ਭਰੀ ਪਈ ਦਰਿਆ ਦੇ ਵਿੱਚ। ਪਾਣੀ ਵਧੀ ਜਾਂਦਾ ਜੀ, ਲਗਾਤਾਰ ਵਧੀ ਜਾਂਦਾ ਪਾਣੀ। 1.5-2 ਫੁੱਟ ਜੀ ਕੱਲ ਸ਼ਾਮ ਤੋਂ ਲੈ ਕੇ ਹੁਣ ਤੱਕ ਵੱਧ ਚੁੱਕਿਆ ਜੀ। ਜੀ ਬਤਾਊ ਇਹ ਪਾਣੀ ਅਸੀਂ ਜਿਵੇਂ ਜਿਵੇਂ ਮਿੱਟੀ ਲਾਈ ਜਾਂਦੇ, ਬੰਨ ਬੰਨੀ ਜਾਂਦੇ, ਉਵੇਂ ਉਵੇਂ ਹੋਰ ਵੱਧਦਾ ਪਿਆ ਹੈ। ਪਰ ਹੁਣ ਆਵਦੀ ਕੋਸ਼ਿਸ਼ ਕਰਾਂਗੇ ਵੀ ਆਵਦੀ ਫਸਲ ਬਚਾਵਣ ਦੀ।
ਜਿਵੇਂ ਹਰ ਸਾਲ ਨੁਕਸਾਨ ਤਾਂ ਹੋ ਜਾਂਦਾ ਹੈ ਕਿ ਮੁਆਵਜ਼ਾ ਵੀ ਲੋਕ ਕਹਿੰਦੇ ਨਹੀਂ ਮਿਲਦਾ ਕੱਚੀਆਂ ਜ਼ਮੀਨਾਂ ਕਰਕੇ, ਤੁਹਾਨੂੰ ਵੀ?
ਬਹੁਤ ਧੱਕੇ ਖਾਣੇ ਪੈਂਦੇ ਨੇ ਜੀ ਸਾਨੂੰ। ਪਹਿਲਾਂ ਤਾਂ ਜਵਾਬ ਦਿੰਦੇ ਨੇ ਵੀ ਕੱਚੀਆਂ ਪੈਲੀਆਂ ਨੂੰ ਇੱਥੇ ਮਤਲਬ ਤੁਹਾਡੀ ਮੁਆਵਜ਼ਾ ਬਣਨਾ ਹੀ ਨਹੀਂ। ਤੇ ਬਹੁਤ ਲੇਟ ਜਿਹੜਾ ਸਾਨੂੰ ਮੁਆਵਜ਼ਾ ਮਿਲਦਾ ਇੱਥੇ, ਜੇ ਮਿਲਦਾ ਵੀ ਹੈ ਤਾਂ। ਹਾਂ, ਪੈਸਾ ਬੜਾ ਸਾਡਾ ਓਨੇ ਉੱਤੇ ਲੱਗ ਜਾਂਦੇ ਨੇ ਜਿੰਨੀ ਕੁ ਸਰਕਾਰ ਫਸਲ ਦਾ ਮੁਆਵਜ਼ਾ ਦਿੰਦੀ ਹੈ। ਅਸੀਂ ਤਾਂ ਕਹਿੰਦੇ ਵੀ ਸਾਡੀ ਹੁਣ ਫਸਲ ਵੇਖੋ ਜੀ, ਝੋਨਾ ਬੀਜਿਆ ਹੈ ਤੇ ਝੋਨਾ ਲੱਖ ਲੱਖ ਰੁਪਈਏ ਦਾ, 80-80 ਹਜ਼ਾਰ ਦਾ ਝੋਨਾ ਨਿਕਲਣਾ ਹੈ। ਹੁਣ ਸਾਨੂੰ ਤਾਂ ਪੂਰਾ ਚਾਹੀਦਾ ਹੈ, ਅਸੀਂ ਮਿਹਨਤ ਕੀਤੀ ਹੈ। ਅਸੀਂ ਹੁਣ ਕੱਲ੍ਹ ਦਾ ਬੰਨ ਬੰਨ੍ਹਣ ਲੱਗੇ, ਸਾਡੇ ਕੋਲ ਕਿਸੇ ਨਹੀਂ ਮਤਲਬ ਮੈਸੇਜ ਦਿੱਤਾ ਵੀ ਪਾਣੀ ਵਧਣਾ ਹੈ ਜਾਂ ਤੁਸੀਂ ਆਵਦਾ, ਵਾਰਦਾਤ ਸਾਡੇ ਕੋਲ ਕਿਸੇ ਪੁੱਛੀ ਨਹੀਂ।
ਅਸੀਂ ਕਹਿੰਦੇ ਵੀ ਜਿਹੜੇ ਜ਼ਮੀਨਾਂ ਕੱਚੀਆਂ ਹੈਗੀਆਂ ਨੇ, ਇਹਨਾਂ ਨੂੰ ਇੱਕ ਤਾਂ ਪੱਕੀਆਂ ਕੀਤੀਆਂ ਜਾਣ ਤੇ ਕਿਹੜਾ ਕਿ ਦਰਿਆ ਆਂਦਾ ਹੈ, ਇਹਨੂੰ ਡੂੰਘਾ ਕੀਤਾ ਜਾਵੇ ਤੇ ਇਧਰਲੀ ਉਰਲੀ ਸਾਈਡ ਸਾਡਾ 5-6 ਫੁੱਟ ਬੰਨ ਬੱਝਾ ਜਾਵੇ, ਫਿਰ ਸਾਡੀ ਬਚਤ ਹੈਗੀ, ਨਹੀਂ ਤਾਂ ਨਹੀਂ ਹੈਗੀ। ਨਹੀਂ ਤਾਂ ਮੰਨ ਕੇ ਚੱਲ ਹੁਣ ਇਹਨਾਂ ਕੱਚੀਆਂ ਜ਼ਮੀਨਾਂ ਕਰਤੀਆਂ, ਸਾਡੀ ਫਿਰ ਵੋਟਾਂ ਵੀ ਕੱਚੀਆਂ ਹੈਗੀਆਂ ਨੇ, ਵੋਟਾਂ ਫਿਰ ਚਾਹੁੰਦੇ ਨੇ ਤੁਹਾਡੀਆਂ ਪੱਕੀਆਂ ਨੇ, ਹੁਣ ਫਿਰ ਇਹਨਾਂ ਕੱਚੀਆਂ ਕਰਤੀਆਂ, ਹੁਣ ਫਿਰ ਵੋਟਾਂ ਨਾ ਲੈਣ ਆਵਣ, ਪਹਿਲਾਂ ਸਾਡੀ ਜ਼ਮੀਨਾਂ ਪੱਕੀਆਂ ਕੀਤੀਆਂ ਜਾਵਣ, ਸੇਮ ਨਾਲਾ ਸਾਡਾ ਡੂੰਘਾ ਕੀਤਾ ਜਾਵੇ ਤੇ ਸੜਕਾਂ ਸਾਡੇ ਵਧੀਆ ਬਣਨੇ ਚਾਹੀਦੇ ਨੇ, ਤਾਂ ਵੋਟਾਂ ਪਾਵਾਂ ਤੇ ਨਹੀਂ ਤਾਂ ਸਾਰੇ 12 ਤੇ 12 ਪਿੰਡ ਏਕਤਾ ਕਰ ਤੇ ਪੁਲ ਤੇ ਅਸੀਂ ਧਰਨਾ ਲਾਵਾਂਗੇ। ਪਿਛਲੀ ਵਾਰੀ ਵੀ ਨਹੀਂ ਸਾਡੀ ਸੁਣਵਾਈ ਹੋਈ। ਹਾਂ, ਨਾ ਦੇ ਕਰੋੜਾਂ ਲੱਖਾਂ ਰੁਪਏ ਆਏ ਨੇ, ਉਹ ਮਾੜੇ ਮਾੜੇ ਕੋਈ ਬਿਸਕੁਟ ਲਿਆਂਦੇ ਨੇ ਤੇ ਆਂਹਦੇ ਨੇ ਅਸੀਂ ਇਹਨਾਂ ਕੁਛ ਵੰਡ ਤਾਂ ਕੁਛ ਨਹੀਂ ਬਣਦਾ। ਡੀਸੀ ਮੈਡਮ ਸਾਹਮਣੇ ਸਾਨੂੰ ਕਿਸੇ ਨੇ ਸਾਨੂੰ ਸਾਰ ਨਹੀਂ ਸਾਡੀ ਕਿਸੇ ਪੁੱਛੀ। ਸਾਡੇ ਪਿੰਡ ਨੂੰ ਪਾਣੀ ਲੱਗ ਗਿਆ, ਵਿਚਾਰਿਆਂ ਦੇ ਕਈਆਂ ਦੇ ਕਮਰੇ ਪਾਟ ਗਏ ਨੇ, ਅਜੇ ਤੱਕ ਇਹਨਾਂ ਨੂੰ ਉਹ ਵੀ ਨਹੀਂ ਮੁਆਵਜ਼ਾ ਮਿਲਾ ਜੀ। ਸਾਡੀ ਆਜ਼ਾਦੀ ਆ, ਸਾਡੀ ਆਜ਼ਾਦੀ ਇੱਥੇ ਮਨਾਈ ਚ ਰਹੀ ਹੈ। ਸਾਡੀ ਆਜ਼ਾਦੀ ਹੈਗੀ ਆ, ਵੇਖ ਲਓ ਤੋੜ ਤੱਕ ਅਸੀਂ ਬੰਨ ਬੰਨ੍ਹੀ ਜਾਂਦੇ, ਅਜੇ ਤੱਕ ਪ੍ਰਸ਼ਾਸਨ ਦਾ ਸਾਡੇ ਕੋਲ ਮੈਸੇਜ ਵੀ ਨਹੀਂ ਆਇਆ, ਨਹੀਂ ਆਇਆ ਜੀ। ਜੇ ਮੰਨ ਕੇ ਚੱਲ ਆਹ ਖਬਰ ਆਪਣੇ ਉੱਥੇ ਪਹੁੰਚਦੀ, ਉਹ ਸਮਝਦੇ ਨੇ, ਮਜ਼ਾਕ ਸਮਝਦੇ ਨੇ ਵੀ ਤਾਂ ਐਵੇਂ ਕਰਦੇ ਨੇ, ਹਾਂ, ਝੂਠ ਬੋਲਦੇ ਨੇ। ਆਹ ਤੇ ਵੇਖ ਲਓ ਨਾ, ਤੁਹਾਡੇ ਸਾਹਮਣੇ ਝੋਨਾ ਤੇ ਬੁਰਾ ਹਾਲ ਹੋ ਗਿਆ। ਮੁਆਵਜ਼ਾ ਵੱਧ ਤੋਂ ਵੱਧ ਦਿੱਤਾ ਜਾਵੇ, ਘੱਟ ਤੋਂ ਘੱਟ 70-80 ਹਜ਼ਾਰ ਰੁਪਈਆ ਕਿੱਲੇ ਦਾ ਦਿੱਤਾ ਜਾਵੇ, ਕੱਚੀ ਵਾਲੇ ਨੂੰ ਵੀ ਦਿੱਤਾ ਜਾਵੇ ਤੇ ਪੱਕੀ ਵਾਲੇ ਨੂੰ ਵੀ। 45,000 ਦਾ ਖਰਚਾ ਹੋ ਚੁੱਕਾ ਜੀ। ਪਹਿਲਾਂ ਸਾਡੀ ਇਹ ਝੋਨੇ ਤੋਂ ਪਹਿਲਾਂ ਸਾਡੀ ਮੂੰਗੀ 'ਚ ਵੀ ਪਾਣੀ ਵੜ ਗਿਆ ਸੀ, ਸਾਨੂੰ ਮੂੰਗੀ ਦਾ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ। ਹਾਂ, 40 ਦਿਨ ਹੋ ਗਏ, 40 ਦਿਨਾਂ 'ਚ ਕਿ ਸਾਡੀ ਸਾਰ ਨਹੀਂ ਪੁੱਛੀ। ਸਰਕਾਰ ਨੂੰ ਪਤਾ ਹੈ, ਕੱਚੀਆਂ ਕਰਕੇ ਨਹੀਂ ਮਿਲਾ ਸਾਨੂੰ, ਪੱਕੀਆਂ ਹੋਣੀਆਂ ਚਾਹੀਦੀਆਂ ਨੇ। ਵੱਧ ਤੋਂ ਵੱਧ ਉਹਨਾਂ ਨੂੰ ਮੁਆਵਜ਼ਾ ਹੁਣ ਵੀ ਦਿੱਤਾ ਜਾਵੇ, ਪੱਕੀਆਂ ਕਰ ਤੇ ਕੱਚਿਆਂ ਨੂੰ ਵੀ ਦਿੱਤਾ ਜਾਵੇ ਮੁਆਵਜ਼ਾ ਜੀ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।